ਹਾਂਜੀ, ਸਵਾਗਤ ਹੈ ਜੀ ਸਾਡੇ YouTube channel, Facebook page Singh Sabha ਦੇ ਉੱਪਰ। ਅੱਜ ਅਸੀਂ ਇੱਕ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਜੀ। ਪਿਛਲੇ ਦਿਨੀ ਇੱਕ ਵਾਕਿਆ ਜਿਹੜਾ ਵਾਪਰਿਆ ਸੀ, ਸਿੱਖ ਜਿਹੜੇ ਸਿਆਸਤ ਆ ਉਹਦੇ ਵਿੱਚ ਕਾਫੀ ਵੱਡਾ ਜਿਹੜਾ ਇੱਕ ਖਲਬਲੀ ਕਹਿ ਲਓ, ਇੱਕ ਇੱਦਾਂ ਦੀ ਪੈਦਾ ਹੋਈ ਜਦੋਂ ਜਦੋਂ ਇੱਕ ਵੱਡੀ ਸੰਪਰਦਾ ਦੇ ਮੁਖੀ ਨੇ ਆਪਣਾ ਬਿਆਨ ਜਿਹੜਾ ਇਹ ਦੇ ਦਿੱਤਾ ਕਿ ਮੈਂ ਭਾਜਪਾ ਦਾ ਮੈਂ ਭਾਜਪਾ ਦੀ ਹਮਾਇਤ ਕਰਾਂਗਾ, ਮੈਂ ਆਰ ਐਸ ਐਸ ਦੀ ਹਮਾਇਤ ਕਰਾਂਗਾ। ਕਹਿਣ ਦਾ ਮਤਲਬ, ਮੇਰੇ ਕਹਿਣ ਤੋਂ ਮੁਰਾਦ ਹੈਗੀ ਆ ਜੀ, ਦਮਦਮੀ ਟਕਸਾਲ ਦਾ ਜਿਹੜਾ ਮੁਖੀ ਆ ਉਹ ਹੈਗੀ ਆ ਜੀ ਹਰਨਾਮ ਸਿੰਘ ਧੁੰਮਾ ਤੋਂ ਹੈ, ਤੇ ਉਹਨਾਂ ਨੇ ਪਿਛਲੇ ਦਿਨੀ ਮਹਾਰਾਸ਼ਟਰ ਸਰਕਾਰ ਦੇ ਵਿੱਚ ਜਦੋਂ ਮਹਾਰਾਸ਼ਟਰ ਸਰਕਾਰ ਦੀਆਂ ਚੋਣਾਂ ਹੋਣੀਆਂ ਹੈਗੀਆਂ, ਵਿਧਾਨ ਸਭਾ ਚੋਣਾਂ, ਤੇ ਉਹਦੇ ਵਿੱਚ ਆਪਣਾ ਬਿਆਨ ਦਾਗ ਦਿੱਤਾ ਕਿ ਜੀ ਜਿਹੜੇ ਇੱਥੋਂ ਦੇ ਸਿੱਖ ਆ ਜਿਹੜੇ ਉਹ ਸਪੋਰਟ ਕਰਨ ਭਾਜਪਾ ਨੂੰ। ਤੇ ਅੱਜ ਆਪਾਂ ਇਹਨਾਂ ਸਾਰੇ ਵਿਸ਼ਿਆਂ ਦੇ ਉੱਪਰ ਪੂਰਾ ਖੁੱਲ੍ਹ ਕੇ ਆਪਾਂ ਚਰਚਾ ਕਰਾਂਗੇ ਜੀ। ਸਾਡੇ ਨਾਲ ਅੱਜ ਹਾਜ਼ਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ Inder Singh Ghagga ਜੀ। ਸਵਾਗਤ ਹੈ ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪਿਛਲੇ ਦਿਨੀ ਇਹ ਘਟਨਾ ਵਾਪਰੀ ਹੈ ਜੀ, ਪੰਜ ਸੱਤ ਦਿਨ ਪਹਿਲਾਂ ਦੀ ਇਹ ਘਟਨਾ ਹੈਗੀ ਆ, ਸ਼ਾਇਦ ਦਸ ਕੁ ਦਿਨ ਪਹਿਲਾਂ ਦੀ, ਕਿ ਮਹਾਰਾਸ਼ਟਰ ਦੇ ਵਿੱਚ ਚੋਣਾਂ ਹੋਣੀਆਂ ਸੀ ਤੇ ਉਹਨਾਂ ਚੋਣਾਂ ਤੋਂ ਐਨ ਮੌਕੇ ਤੇ ਪਹਿਲਾਂ ਜਾ ਕੇ ਉੱਥੇ ਜਾ ਕੇ ਦਮਦਮੀ ਸੋ ਕਾਲਡ ਦਮਦਮੀ ਟਕਸਾਲ ਦਾ ਜਿਹੜਾ ਮੁਖੀ ਹੈ ਹਰਨਾਮ ਸਿੰਘ ਧੁੰਮਾ, ਉਹ ਆਪਣਾ ਬਿਆਨ ਜਾਰੀ ਕਰ ਦਿੰਦਾ ਆ, ਉੱਥੇ ਵੀਡੀਓ ਵਗੈਰਾ ਪ੍ਰੈਸ ਕਾਨਫਰੰਸ ਕਰਦਾ ਆ ਕਿ ਜੀ ਇੱਥੋਂ ਦੇ ਸਿੱਖ ਜਿਹੜੇ ਉਹ ਭਾਜਪਾ ਨੂੰ ਹਮਾਇਤ ਕਰਨ। ਤੁਸੀਂ ਇਸ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਜੀ?
ਇਹ ਤਾਂ ਜੀ ਧੁੰਮਾ ਐਂਡ ਪਾਰਟੀ ਬਹੁਤ ਦੇਰ ਤੋਂ, ਜਿਹੜੇ ਡੇਰੇ ਨੇ ਅਸਲ ਦੇ ਵਿੱਚ ਬਹੁਤ ਦੇਰ ਤੋਂ ਇਸੇ ਪਾਸੇ ਚੱਲ ਰਹੇ ਨੇ। ਅਸਲ ਦੇ ਵਿੱਚ ਇਹ ਰਾਜਨੀਤਿਕ ਲੋਕਾਂ ਦੇ ਹੀ ਬਿਠਾਏ, ਉਠਾਏ ਤੇ ਕਾਮਯਾਬ ਬਣਾਏ ਹੋਏ ਹੁੰਦੇ ਨੇ, ਕਠਪੁਤਲੀਆਂ ਹੁੰਦੀਆਂ ਨੇ। ਜਦੋਂ ਸਰਕਾਰ ਨੂੰ ਇਹਨਾਂ ਦੀ ਲੋੜ ਨਹੀਂ ਰਹਿੰਦੀ ਤਾਂ ਇਹਨਾਂ ਨੂੰ ਘਿਓ ਚੋਂ ਮੱਖੀ ਵਾਂਗੂ ਕੱਢ ਕੇ ਬਾਹਰ ਮਾਰਦੇ ਨੇ। ਜਿੰਨਾ ਚਿਰ ਇਹਨਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ, ਇਹਨਾਂ ਦੀ ਵਰਤੋਂ ਕਰ ਲੈਂਦੇ ਨੇ।
ਹੂੰ
ਮਿਸਾਲ ਦੇ ਤੌਰ ਤੇ ਇਹ ਜਿਹੜਾ ਹਰਨਾਮ ਸਿੰਘ ਧੁੰਮਾ ਹੈ, ਇਹ ਅਮਰੀਕਾ ਦਾ ਅਤੇ ਭਾਰਤ ਦਾ ਦੋਵੇਂ ਸ਼ਹਿਰਾਂ ਦਾ ਪੱਕਾ ਡਬਲ ਸਿਟੀਜ਼ਨ ਹੈ। ਉਧਰ ਵੀ ਇਹਨੂੰ ਪੱਕੀ ਸਿਟੀਜ਼ਨ ਮਿਲੀ ਹੋਈ ਹੈ ਤੇ ਇੱਧਰ ਵੀ ਮਿਲੀ ਹੋਈ ਹੈ। ਉਂਝ ਇਹ ਖਾਲਿਸਤਾਨ ਵੀ ਬਣਾਊਗਾ, ਉਂਝ ਇਹ ਸਾਡੀ ਜਿਹੜੀ ਹੈ ਸਿੱਖ ਕੌਮ, ਇਹ ਹਿੰਦੂ ਨਹੀਂ ਹੈ, ਵੱਖਰੀ ਕੌਮ ਹੈ। ਉਂਝ ਉਹਨਾਂ ਦੇ ਇੱਧਰ ਵੀ ਪੱਕੀ ਸਿਟੀਜ਼ਨ ਇਹਨੂੰ ਭਾਰਤ ਸਰਕਾਰ ਦੇ ਰਹੀ ਹੈ ਤੇ ਅਮਰੀਕਾ ਸਰਕਾਰ ਵੀ ਇਹਨੂੰ ਸਿਟੀਜ਼ਨ ਦੇ ਰਹੀ ਹੈ। ਤੇ ਫਿਰ ਜਦੋਂ ਇਹ ਦਮਦਮੀ ਟਕਸਾਲ ਦਾ ਮੁਖੀ ਬਣਿਆ ਤਾਂ ਉਦੋਂ ਇਹਨੇ ਆਪਣੇ ਪਾਪ ਧੋਣ ਵਾਸਤੇ ਜਿਹੜਾ ਇਹ ਕਿ ਕਹਿੰਦੇ ਸੀ, ਉਦੋਂ ਆਇਆ ਸੀ ਬਿਆਨ ਦੋ ਹਜ਼ਾਰ ਪੰਜ ਦੇ ਵਿੱਚ ਕਿ ਇਹਨੇ ਮਹਿਤੇ ਚੌਂਕ ਚਾਲੀ ਦਿਨ ਲਗਾਤਾਰ ਬਕਾਇਦਾ ਹਵਨ ਕੀਤਾ, ਹਵਨ, ਤੇ ਉੱਥੇ ਅਤਿੰਦਰਪਾਲ ਸਿੰਘ ਸਾਬਕਾ ਐਮਪੀ ਅਤੇ ਹੋਰ ਕਿੰਨੇ ਸਾਰੇ ਬੰਦਿਆਂ ਦੇ ਅਖਬਾਰਾਂ ਦੇ ਵਿੱਚ ਬਿਆਨ ਛਪੇ ਹੋਏ ਨੇ, ਮੈਂ ਆਪਣੇ ਕੋਲੇ ਨੋਟ ਕੀਤੇ ਹੋਏ ਨੇ, ਇਕੱਠੇ ਕਰਕੇ ਰੱਖੇ ਹੋਏ ਨੇ। ਜਦੋਂ ਉਹਨਾਂ ਨੇ ਇਹ ਸਾਰੀ ਅਖਬਾਰਾਂ ਨੂੰ ਖਬਰ ਦੇ ਦਿੱਤੀ ਤਾਂ ਇਹਦੇ ਆਪਣੇ ਸੌ ਬੰਦੇ ਨਾਰਾਜ਼ ਹੋ ਕੇ ਜਿਹੜੇ ਉੱਥੇ ਵਿਦਿਆਰਥੀ ਪੜ੍ਹਦੇ ਸੀ ਉਹ ਆਪਣੇ ਘਰਾਂ ਨੂੰ ਭੱਜ ਗਏ। ਤਾਂ ਕਿੰਨੇ ਸਾਰੇ ਲੋਕਾਂ ਨੇ ਜਿਹੜੀਆਂ ਇਹਨਾਂ ਨੂੰ ਗਾਵਾਂ ਮੱਝਾਂ ਦੁੱਧ ਵਾਸਤੇ ਦਿੱਤੀਆਂ ਸੀ ਉਹ ਆਪਣੀਆਂ ਗਾਵਾਂ ਮੱਝਾਂ ਖੋਲ ਕੇ ਲੈ ਗਏ ਤੇ ਅੰਨ ਦਾਣਾ ਵੀ ਬਹੁਤ ਸਮਾਂ ਤੱਕ ਆਲੇ ਦੁਆਲੇ ਦੇ ਲੋਕਾਂ ਨੇ ਦੇਣਾ ਬੰਦ ਕਰ ਦਿੱਤਾ। ਇਹਦੇ ਨਾਸੀ ਧੂਆਂ ਆ ਗਿਆ ਸੀ ਕਿ ਇਹ ਕੀ ਬਣ ਗਿਆ। ਤੇ ਫਿਰ ਇਹਨੇ ਹੋਰ ਤਾਂ ਕੋਈ ਚਾਰਾ ਨਹੀਂ ਚੱਲਿਆ, ਇਹ ਫਿਰ ਸਿੱਧਾ ਹਰਿਦੁਆਰ ਗਿਆ ਹਰਨਾਮ ਸਿੰਘ ਧੁੰਮਾ। ਹਰਿਦੁਆਰ ਜਾ ਕੇ ਉਹਨਾਂ ਵਾਲੇ ਭਗਵੇਂ ਕੱਪੜੇ ਪਾ ਕੇ ਇਹਨੇ ਉਹਨਾਂ ਤੋਂ ਤਿਲਕ ਲਗਵਾਏ, ਉਹਨਾਂ ਤੋਂ ਮੰਤਰ ਪੜਵਾਏ, ਉੱਥੇ ਗੰਗਾ ਜਾ ਕੇ ਫਿਰ ਹਵਨ ਕੀਤੇ ਅਤੇ ਗੰਗਾ ਦੇ ਵਿੱਚ ਚੁੱਭੀਆਂ ਲਾ ਕੇ ਆਪਣੀ ਜਿਹੜੀ ਟਕਸਾਲ ਦੀ ਪ੍ਰਧਾਨਗੀ ਇਹਨੇ ਫੇਰ ਪੱਕੀ ਕੀਤੀ, ਉਹਦਾ ਸਾਧਾਂ ਤੋਂ ਅਸ਼ੀਰਵਾਦ ਲਏ। ਉਪਰੰਤ ਫਿਰ ਜਦੋਂ ਇੱਕ ਵਾਰੀ ਚੋਣਾਂ ਹੋ ਰਹੀਆਂ ਸੀ ਪੰਜਾਬ ਵਿਧਾਨ ਸਭਾ ਦੀਆਂ, ਸ਼ਾਇਦ ਦੋ ਹਜ਼ਾਰ ਚੌਦਾਂ ਜਾਂ ਤੇਰਾਂ ਦੀ ਗੱਲ ਹੈ, ਉਦੋਂ ਫਿਰ ਇਹ ਜਿਹੜਾ ਮਲੇਰਕੋਟਲੇ ਤੋਂ ਇੱਕ ਐਮਐਲਏ ਖੜਾ ਕੀਤਾ ਸੀ, ਉਹਨੇ ਮੁਹੰਮਦ ਆਲਮ ਖਾਨ, ਕੋਈ ਏਦਾਂ ਦਾ ਨਾਮ ਸੀ ਉਹਦਾ, ਉਸਨੇ ਸਿੱਖਾਂ ਦੇ ਝੂਠੇ ਮੁਕਾਬਲੇ ਬਣਾ ਬਣਾ ਕੇ ਮੰਨਿਆ ਜਾਂਦਾ ਹੈ ਕਿ ਬਹੁਤ ਸਾਰੇ ਬੇਦੋਸ਼ੇ ਸਿੱਖ ਮੁੰਡੇ ਮਾਰੇ ਸੀ। ਉਹਨੇ ਆਲਮ ਸੈਨਾ ਨਾਮ ਦੀ ਆਪਣੀ ਪ੍ਰਾਈਵੇਟ ਤੌਰ ਤੇ ਪੁਲਿਸ ਅਫਸਰ ਨੇ ਫੌਜ ਬਣਾਈ ਹੋਈ ਸੀ ਤੇ ਉਹ ਫੌਜ ਉਹਦੀ ਲੋਕਾਂ ਨੂੰ ਘਰਾਂ ਚੋਂ ਕੱਢ ਕੇ ਮਾਰਦੀ ਸੀ। ਉਸ ਆਲਮ ਸੈਨਾ ਦੇ ਮੁਖੀ ਰਿਟਾਇਰ ਪੁਲਿਸ ਅਫਸਰ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਮਲੇਰਕੋਟਲੇ ਤੋਂ ਐਮਐਲਏ ਦੀ ਟਿਕਟ ਦੇ ਦਿੱਤੀ ਤੇ ਧੁੰਮਾ ਜੀ ਮਹਾਰਾਜ ਇਸ ਆਲਮ ਖਾਨ ਨੂੰ ਵੋਟ ਪਾਓ, ਉਹਦੀਆਂ ਸਟੇਜਾਂ ਤੇ ਜਾ ਕੇ ਵੋਟਾਂ ਮੰਗਣ ਵਾਸਤੇ ਗਿਆ। ਜਿਹੜਾ ਸਿੱਖਾਂ ਦਾ ਕਾਤਲ ਸੀ ਉਹਦੇ ਵਾਸਤੇ ਧੁੰਮਾ ਵੋਟਾਂ ਮੰਗਣ ਗਿਆ, ਅਖਬਾਰਾਂ 'ਚ ਖਬਰਾਂ ਛਪੀਆਂ ਤੇ ਬਾਦਲ ਦੀ ਵੀ ਬਦਨਾਮੀ ਬਹੁਤ ਹੋਈ। ਫਿਰ ਬਾਦਲ ਨੇ ਕੀ ਕੀਤਾ, ਉਹਨੂੰ ਇਜ਼ਹਾਰ ਆਲਮ ਖਾਨ ਨੂੰ ਤਾਂ ਟਿਕਟ ਫਿਰ ਕੈਂਸਲ ਕਰਤੀ, ਉਹਦੇ ਘਰ ਵਾਲੀ ਨੂੰ ਦੇਤੀ। ਗੱਲ ਤਾਂ ਇੱਕੋ ਹੀ ਹੈ, ਘਰ ਦੇ ਵਿੱਚ ਹੀ ਰਹਿਣੀ ਐਮਐਲਏ ਤਾਂ। ਉਹਦੇ ਘਰ ਵਾਲੀ ਐਮਐਲਏ ਬਣ ਗਈ ਤੇ ਬਾਅਦ ਦੇ ਵਿੱਚ ਉਹਨੂੰ ਵੱਡੀ ਹੋਰ ਵੀ ਸੀਟ ਦੇ ਦਿੱਤੀ ਤੇ ਅਸਲ 'ਚ ਜ਼ਿੰਮੇਵਾਰੀ ਇਜ਼ਹਾਰ ਆਲਮ ਖਾਨ ਹੀ ਨਿਭਾ ਰਿਹਾ ਸੀ। ਤੋ ਇਹ ਇੱਥੋਂ ਤੱਕ ਹੀ ਨਹੀਂ ਗੱਲ ਮੁੱਕੀ, ਜਦੋਂ ਬੇਅੰਤ ਸਿੰਘ ਮੁੱਖ ਮੰਤਰੀ ਪੰਜਾਬ ਦਾ ਉਹਦਾ ਇੱਕ ਪੀਏ ਹੁੰਦਾ ਸੀ ਗੁਰਮੀਤ ਸਿੰਘ, ਉਹ ਗੁਰਮੀਤ ਸਿੰਘ ਹੋ ਗਿਆ ਬਿਮਾਰ ਤੇ ਹਰਨਾਮ ਸਿੰਘ ਧੁੰਮਾ ਉਹਦੇ ਘਰੇ ਜਾ ਕੇ ਗੁਰਮੀਤ ਸਿੰਘ ਦੇ ਉਹਦੇ ਤੰਦਰੁਸਤੀ ਦੀ ਅਤੇ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਆਇਆ ਸੀ।
ਵਾਹ।
ਜਿਹੜਾ ਕਿ ਕਾਤਲ ਪੰਜਾਬ ਦਾ ਬੇਅੰਤ ਸਿੰਘ, ਉਹਦਾ ਪੀਏ ਉਹਦੀ ਅਰਦਾਸ ਕਰਕੇ ਆਇਆ ਸੀ। ਪਰ ਇਹਦੀ ਅਰਦਾਸ ਨੇ ਕੰਮ ਨਾ ਕੀਤਾ। ਕੁਝ ਦਿਨਾਂ ਤੋਂ ਬਾਅਦ ਉਹਦੀ ਗੁਰਮੀਤ ਸਿੰਘ ਦੀ ਮੌਤ ਹੋ ਗਈ ਪੀਏ ਦੀ, ਤੇ ਫਿਰ ਹਰਨਾਮ ਸਿੰਘ ਜੀ ਧੁੰਮਾ ਉਹਦੇ ਘਰੇ ਉਹਦੇ ਭੋਗ ਤੇ ਦੁੱਖ ਪ੍ਰਗਟ ਕਰਕੇ ਆਏ ਤੇ ਉਹਨੂੰ ਪਰਿਵਾਰ ਨੂੰ ਹੌਸਲਾ ਦੇ ਕੇ ਆਏ। ਜਿਹੜਾ ਸਿੱਖਾਂ ਦਾ ਕਾਤਲ ਸੀ ਉਹਦੇ ਪੀਏ ਦੇ ਭੋਗ ਤੇ ਵੀ ਅਤੇ ਉਹਦੀ ਅਰਦਾਸ ਵੀ ਕਰਦਾ ਫਿਰਦਾ। ਤੇ ਹੋਰ ਕਿੰਨੇ ਸਾਰੇ ਭੱਦੇ ਤੋਂ ਭੱਦੇ, ਮਾੜੇ ਤੋਂ ਮਾੜੇ ਕੰਮ ਇਸ ਬੰਦੇ ਨੇ ਕਰੇ ਨੇ। ਇਹਨਾਂ ਦੀ ਟਕਸਾਲ ਨੇ, ਇਹਨਾਂ ਦੇ ਡੇਰੇ ਨੇ ਅਕਾਲ ਤਖਤ ਤਾਂ ਜਿਹਨੂੰ ਢਾਉਣ ਦਾ ਇਲਜ਼ਾਮ ਲਾਉਂਦੇ ਨੇ ਲਾਉਂਦੇ ਨੇ ਪੰਜ ਕਾਰ ਸੇਵਾ ਵਾਲੇ ਸਾਧ, ਇੱਕ ਟਕਸਾਲ ਵਾਲਾ ਇਹ ਡੇਰਾ ਤੇ ਚਾਰ ਹੋਰ ਢਹੇ ਹੋਏ ਅਕਾਲ ਤਖਤ ਦੀ ਕਾਰ ਸੇਵਾ ਵਾਸਤੇ ਇਹਨਾਂ ਨੂੰ ਪੰਜਾਬ ਸਰਕਾਰ ਨੇ, ਸ਼੍ਰੋਮਣੀ ਕਮੇਟੀ ਨੇ, ਸਾਰਿਆਂ ਨੇ ਜ਼ਿੰਮੇਵਾਰੀ ਦੇ ਦਿੱਤੀ। ਤੇ ਧੁੰਮੇ ਦੇ ਬੰਦਿਆਂ ਨੇ, ਟਕਸਾਲ ਵਾਲਿਆਂ ਨੇ ਦੂਜੇ ਸਾਰੇ ਕਾਰ ਸੇਵਾ ਵਾਲਿਆਂ ਨੂੰ ਅਪਮਾਨਿਤ ਕਰਕੇ, ਗਾਲੀ ਗਲੋਚ ਕਰਕੇ, ਸਰਕਾਰੀ ਦਬਾਅ ਪਾ ਕੇ, ਲੜਾਈ ਝਗੜਾ ਕਰਕੇ ਸਾਰਿਆਂ ਨੂੰ ਭਜਾ ਦਿੱਤਾ। ਤੇ ਫਿਰ ਪੰਦਰਾਂ ਸਾਲ ਤੱਕ ਅਕਾਲ ਤਖਤ ਦੀ ਕਾਰ ਸੇਵਾ ਦਾ ਪੈਸਾ ਬੋਝਾਂ 'ਚ ਪਾਉਂਦੇ ਰਹੇ, ਪੇਟੀਆਂ ਭਰਦੇ ਰਹੇ। ਇਹਨਾਂ ਨੇ ਤੀਹ ਕਰੋੜ ਰੁਪਈਆ ਲੁੱਟ ਕੇ ਖਾ ਲਿਆ ਅਕਾਲ ਤਖਤ ਦੇ ਨਾਂ ਤੇ ਕਿ ਅਸੀਂ ਇਹਦੀ ਕਾਰ ਸੇਵਾ ਕਰਾਉਂਦੇ ਆ, ਤੇ ਉਹ ਵੀ ਹੜੱਪ ਕਰ ਲਿਆ। ਤੇ ਜਿਹੜਾ ਲੋਕਾਂ ਨੇ, ਇਹਨਾਂ ਨੇ ਵੱਡਾ ਇੱਕ ਬਕਸਾ ਰੱਖਿਆ ਹੋਇਆ ਸੀ ਉੱਥੇ ਪ੍ਰਕਰਮਾਂ 'ਚ, ਕਿਉਂਕਿ ਮੈਂ ਉਦੋਂ ਤਮਾਸ਼ਾ ਵੇਖਿਆ, ਜਥੇਦਾਰ ਦੇ ਨਾਲ ਸੀ ਮੈਂ ਉੱਥੇ, ਰੋਜ਼ ਵਾਂਗੂ ਜਾਂਦੇ ਸੀ ਅਸੀਂ। ਉਹ ਬਕਸੇ ਦੇ ਸ਼ੀਸ਼ੇ ਦਾ ਬਕਸਾ ਸੀ, ਬੀਬੀਆਂ ਭੈਣਾਂ ਆਪਣਾ ਸੋਨਾ ਕੰਨਾਂ ਦਾ, ਗਲ ਦਾ, ਹੱਥਾਂ ਦਾ ਲਾਹ ਲਾ ਕੇ ਉਹ ਬਕਸੇ 'ਚ ਪਾਈ ਜਾਂਦੀਆਂ ਸੀ ਤੇ ਬੇਅੰਤ ਸੋਨਾ ਵੀ ਇਹਨਾਂ ਨੇ ਹੜੱਪ ਕਰ ਲਿਆ। ਤੇ ਹੁਣ ਤਾਂ ਹੱਦ ਹੋ ਗਈ ਹੈ ਕਿ ਇਹਨਾਂ ਦਾ ਧੁੰਮਾ, ਜਿਹੜਾ ਕਿ ਇਹ ਕਹਿੰਦਾ ਸਿੱਖ ਇੱਕ ਵੱਖਰੀ ਕੌਮ ਹੈ, ਇਹ ਮਹਾਰਾਸ਼ਟਰ ਵਿੱਚ ਜਾ ਕੇ ਭਾਜਪਾ ਦੀਆਂ ਰਾਜਨੀਤਿਕ ਸਟੇਜਾਂ ਤੇ ਜਾ ਕੇ ਪੂਰੀ ਸ਼ਰਮ ਲਾਹ ਕੇ ਨੰਗਾ ਚਿੱਟਾ ਹੋ ਕੇ ਭਾਜਪਾ ਵਾਸਤੇ ਸਿੱਖਾਂ ਨੂੰ ਵੋਟਾਂ ਪਾਉਣ ਵਾਸਤੇ ਕਹਿੰਦਾ, ਉਹਨਾਂ ਦੀ ਹਮਾਇਤ ਵਾਸਤੇ ਇਹ ਪ੍ਰਚਾਰ ਕਰਦਾ ਫਿਰਦਾ। ਅਜੇ ਕਹਿੰਦੇ ਨੇ ਸਿੱਖ ਇੱਕ ਵੱਖਰੀ ਕੌਮ ਹੈ। ਪਹਿਲਾਂ ਤਾਂ ਬਾਦਲ ਨੇ ਸਾਡੀ ਵੱਖਰੀ ਕੌਮ ਦਾ ਨਾਟਕ ਬਹੁਤ ਚਿਰ ਕੀਤਾ ਤੇ ਇਹਦਾ ਵੀ ਨਾਟਕ ਤਾਂ ਬਹੁਤ ਦੇਰ ਦਾ ਬਾਹਰ ਨਿਕਲਿਆ ਹੋਇਆ, ਪਰ ਸਾਨੂੰ ਸਮਝ ਨਹੀਂ ਆ ਰਹੀ ਹੈ, ਅਕਲ ਨਹੀਂ ਆ ਰਹੀ ਹੈ।
ਹੂੰ।
ਤੋ ਇਸ ਤਰ੍ਹਾਂ ਇਹ ਉਹੀ ਬੰਦਾ ਹੈ ਜਿਹਦਾ ਸੰਗੀ ਸਾਥੀ ਨੇ ਉਥੋਂ ਬੰਬਈ ਤੋਂ ਬੁਲਾਇਆ, ਉਹ ਜਸਪਾਲ ਸਿੰਘ ਸਿੱਧੂ ਨਾਮ ਦਾ ਕੋਈ ਬੰਦਾ ਸੀ ਜਿਹਨੇ ਛਬੀਲ ਲਾ ਕੇ ਭਾਈ ਰਣਜੀਤ ਸਿੰਘ ਨੂੰ ਮਾਰਨ ਦਾ ਪ੍ਰਬੰਧ ਕੀਤਾ ਸੀ, ਉਹ ਗ੍ਰਿਫਤਾਰ ਅੱਜ ਤੱਕ ਨਹੀਂ ਹੋਇਆ, ਅੱਜ ਵੀ ਬਾਹਰ ਹੀ ਤੁਰਿਆ ਫਿਰਦਾ, ਕਦੀ ਕਿਧਰੇ ਲੰਘ ਜਾਂਦਾ ਕਦੀ ਕਿਧਰੇ। ਉਹ ਵੀ ਕੰਮ ਇਹਨਾਂ ਨੇ ਕਰਵਾਇਆ। ਤੇ ਏਡੇ ਏਡੇ ਕਾਰੇ ਕਰਨ ਵਾਲੇ ਬੰਦੇ ਜਦੋਂ ਦੇਖਿਆ ਸਿੱਖਾਂ ਦੇ ਵਿੱਚ ਤਾਂ ਹੁਣ ਪੁੱਛਗਿੱਛ ਹੁੰਦੀ ਜਾ ਰਹੀ ਆ ਖਤਮ, ਤੇ ਹੁਣ ਜਿੱਥੇ ਅਸਲੀ ਥਾਂ ਪਹਿਲਾਂ ਸਾਡਾ ਹੈਗਾ ਸੀ ਆਪਾਂ ਫਿਰ ਉੱਥੇ ਹੀ ਪਹੁੰਚ ਜਾਈਏ, ਤੇ ਭਾਜਪਾ ਦੇ ਪੈਰਾਂ 'ਚ ਜਾ ਕੇ ਹੁਣ ਲੰਮਾ ਪੈ ਚੁੱਕੇ ਹੋਏ ਹੈ।
ਜੀ ਬਿਲਕੁਲ, ਕਹਿਣ ਦਾ ਮਤਲਬ ਵੀ ਨਾਗਪੁਰੀ ਨੀਕਰਾਂ ਨੇ ਜਿਹੜੀਆਂ ਖਾਕੀ ਕੱਚੇ ਕੱਛੇ ਆ ਜਿਹੜੇ, ਉਹ ਆਪਣੇ ਕਛਹਿਰਿਆਂ ਦੇ ਥੱਲੇ ਪਾ ਕੇ ਜਿਹੜੇ ਪਹਿਲਾਂ ਰੱਖੇ ਹੋਏ ਸੀ, ਅੱਜ ਹੁਣ ਉੱਤੋਂ ਦੀ ਪਾਲੇ ਆ, ਡਾਇਰੈਕਟ ਹੋ ਗਿਆ ਆ ਕੰਮ ਇਹਨਾਂ ਦਾ। ਤੇ ਬਾਪੂ ਜੀ, ਜਿਹੜਾ ਦਮਦਮੀ ਟਕਸਾਲ ਦਾ ਜਿੰਨਾ ਵੀ ਰੋਲ ਹੈਗਾ ਅੱਜ ਤੱਕ ਦਾ, ਕਿਉਂਕਿ ਦਮਦਮੀ ਟਕਸਾਲ ਆਪਣੇ ਆਪ ਨੂੰ ਯੋਧਿਆਂ ਦੀ ਖਾਣ ਦੱਸਦੀ ਆ ਅੱਜ ਤੱਕ, ਪਰ ਇਹਨਾਂ ਦੀਆਂ ਖਾਣ ਦੀਆਂ ਜਿਹੜੀਆਂ ਇਹਨਾਂ ਦੀ ਖਾਣ ਜਿਹੜੀ ਹੈਗੀ ਆ ਇਹ ਉਹ ਕਿੰਨੀ ਕੁ ਵੈਲਿਡ ਹੈਗੀ ਆ, ਕਿਉਂਕਿ ਇਹ ਆਪਦਾ ਮੁੱਢ ਗੁਰੂ ਗੋਬਿੰਦ ਸਿੰਘ ਤੋਂ ਜੋੜ ਲੈਂਦੇ ਆ। ਤੇ ਉਹ ਹਾਲਾਂਕਿ ਉਹਦੇ ਪਿੱਛੇ ਜਿਹੜਾ ਸ਼ਾਇਦ ਗੁਰਤੇਜ ਸਿੰਘ ਏ ਏ ਐਸ ਆਈ ਆ, ਮੇਰਾ ਨਾਮ ਧਿਆਨ ਦਿਮਾਗ ਚੋਂ ਨਿਕਲਦਾ ਆ, ਉਹ ਕਹਿੰਦਾ ਮੈਂ ਇਹਨਾਂ ਦੀ ਜਿਹੜੀ ਜਿੰਨੀ ਉਹ ਆ ਬੰਸਾਵਲੀ ਮੈਂ ਤਿਆਰ ਕੀਤੀ ਸੀ, ਝੂਠੀ ਤਿਆਰ ਕੀਤੀ ਆ। ਤੇ ਉਹ ਬਾਪੂ ਜੀ ਤੁਸੀਂ ਜ਼ਰੂਰ ਇਹਨਾਂ ਤੇ ਸਾਂਝ ਪਾਓ ਕਿ ਇਹ ਅਜੋਕੀ ਟਕਸਾਲ ਦੀਆਂ ਜਿਹੜੀਆਂ ਜਿੰਨੀਆਂ ਕੁ ਹੈਗੀਆਂ, ਖਾਣ ਕਿੰਨੀ ਕੁ ਹੈਗੀ ਆ ਤੇ ਲੋਕਾਂ ਨੂੰ ਇਹ ਗੁੰਮਰਾਹ ਕਿੰਨਾ ਕੁ ਕਰਦੀ ਆ ਤੇ ਸਿੱਖੀ ਦੇ ਭੇਖ ਦੇ ਵਿੱਚ ਇਹ ਕਿੰਨੇ ਕੁ ਜਿਹੜੀ ਸਿੱਖੀ ਦੇ ਖਿਲਾਫ ਨਫ਼ਰਤ ਜਿਹੜੀ ਪੈਦਾ ਕਰ ਰਹੀ ਆ। ਜੀ
ਇਹ ਪਿਆਰਿਓ, ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਹਰੇਕ ਚੀਜ਼ ਹਿੰਦੂ ਸਮਾਜ ਦੇ ਪੁਰਾਤਨ ਅਵਤਾਰਵਾਦ ਹੈ ਜਿਹੜਾ ਉਹਦੇ ਨਾਲ ਜੁੜੀ ਹੋਈ ਹੈ। ਗੁਰੂ ਨਾਨਕ ਸਾਹਿਬ ਰਾਮਚੰਦਰ ਦੀ ਅਵਤਾਰ ਸਨ ਤੇ ਆਹ ਗੁਰੂ ਇਹਦਾ ਇਹਦੀ ਸੰਤਾਨ ਸਨ, ਆਹ ਗੁਰੂ ਇਹਦੀ ਸੰਤਾਨ ਸਨ, ਸਾਰੇ ਭਗਤ ਕਿਹੜੇ ਅਵਤਾਰਾਂ ਦੀ ਸੰਤਾਨ ਸਨ, ਪੰਜੇ ਪਿਆਰੇ ਕਿਹਦੀ ਕਿਹਦੀ ਸੰਤਾਨ ਸਨ। ਇਹਨਾਂ ਨੇ ਤਾਂ ਸਾਰਾ ਕੁਝ ਉਧਰਲੇ ਪਾਸੇ ਸਾਨੂੰ ਜੋੜਿਆ ਹੋਇਆ। ਕਿਹੜੀ ਯੋਧਿਆਂ ਦੀ ਖਾਣ ਨਹੀਂ ਹੈਗੀ ਇਹ, ਇਹ ਤਾਂ ਪੰਥ ਨੂੰ ਖਾਣ ਵਾਲੀ ਖਾਣ ਬਣੀ ਹੋਈ ਹੈ, ਪੰਥ ਨੂੰ ਖਾ ਲਿਆ ਇਹਨਾਂ ਨੇ। ਇਹ ਯੋਧੇ ਕਿਤੇ ਪੈਦਾ ਨਹੀਂ ਇਹਨਾਂ ਨੇ ਕੀਤੇ। ਬਾਬਾ ਦੀਪ ਸਿੰਘ ਦੀ ਤਾਂ ਇਹ ਰੋਜ਼ ਡੀਂਗ ਮਾਰਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀ ਮਦਦ ਵਾਸਤੇ ਬਾਬਾ ਦੀਪ ਸਿੰਘ ਇੱਕ ਦਿਨ ਵੀ ਜੰਗ ਦੇ ਵਿੱਚ ਨਹੀਂ ਆਇਆ, ਬਲਕਿ ਮੈਂ ਪੜ੍ਹ ਚੁੱਕਿਆ ਵੱਡੇ ਵੱਡੇ ਇਤਿਹਾਸਕਾਰਾਂ ਦਾ ਲਿਖਿਆ ਇਤਿਹਾਸ, ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਘੇਰਾ ਪਿਆ ਸੀ, ਉਦੋਂ ਵਿਨੋਦ ਸਿੰਘ, ਕਾਹਨ ਸਿੰਘ, ਆਲੀ ਸਿੰਘ ਅਤੇ ਬਾਬਾ ਦੀਪ ਸਿੰਘ ਇਹ ਬੰਦਾ ਸਿੰਘ ਬਹਾਦਰ ਨੂੰ ਧੋਖਾ ਦੇ ਕੇ ਉੱਥੋਂ ਚਲੇ ਗਏ ਸੀ ਤੇ ਬੰਦਾ ਸਿੰਘ ਬਹਾਦਰ ਉੱਥੇ ਫੜਿਆ ਤਾਂ ਹੀ ਗਿਆ ਸੀ ਇਹਨਾਂ ਦੀਆਂ ਗਦਾਰੀਆਂ ਦੇ ਕਾਰਨ, ਨਹੀਂ ਤਾਂ ਸਿੱਖਾਂ ਨੇ ਉਦੋਂ ਹੀ ਲਾਹੌਰ ਤੇ ਕਬਜ਼ਾ ਕਰ ਲੈਣਾ ਸੀ। ਤੇ ਮੁੜ ਕੇ ਜਿਹੜੀ ਪੰਜਾਹ ਸੱਠ ਸਾਲ ਤੱਕ ਸਿੱਖਾਂ ਦੀ ਕਤਲੋ ਗਾਰਤ ਹੋਈ ਹੈ, ਇਹ ਫਿਰ ਨਾ ਹੋਣੀ ਸੀ। ਤੇ ਬੰਦਾ ਸਿੰਘ ਬਹਾਦਰ ਦੇ ਮਰਨ ਤੱਕ ਇਹ ਕਦੀ ਜੰਗ ਦੇ ਵਿੱਚ ਨਹੀਂ ਆਇਆ, ਜੇ ਆਇਆ ਤਾਂ ਉਦੋਂ ਗੁਰਦਾਸ ਨੰਗਲ ਦੀ ਗੜ੍ਹੀ ਚੋਂ ਧੋਖਾ ਦੇ ਕੇ ਭੱਜਿਆ। ਤੇ ਫਿਰ ਲੰਮੇ ਸਮੇਂ ਤੱਕ ਉੱਥੇ ਤਲਵੰਡੀ ਸਾਹਿਬ ਇਹ ਬੀੜਾਂ ਦੇ ਉਤਾਰੇ ਕਰਨ ਦਾ ਨਾਟਕ ਇਹ ਤੋਂ ਕਰਵਾਇਆ, ਦਸਮ ਗ੍ਰੰਥ ਦੇ ਉਤਾਰਿਆਂ ਦਾ ਨਾਟਕ ਕਰਵਾਇਆ ਕਿ ਚਾਰਾਂ ਪੰਜਾਂ ਤਖਤਾਂ ਤੇ ਇਹਨੇ ਬੀੜਾਂ ਭੇਜੀਆਂ, ਇਹ ਨਾਟਕ ਕਰਵਾਇਆ, ਝੂਠ ਵੱਢਿਆ ਗਿਆ। ਉੱਥੇ ਕੋਈ ਬੀੜ ਨਹੀਂ ਲਿਖੀ ਗਈ। ਜਿਹੜੀਆਂ ਬੀੜਾਂ ਦੇ ਉਤਾਰੇ ਹੋਏ ਨੇ ਗੁਰੂ ਤੇਗ ਬਹਾਦਰ ਦੀ ਬਾਣੀ ਵਿੱਚ ਚੜ੍ਹੀ ਹੈ। ਇਹ ਦਮਦਮਾ ਇੱਥੇ ਅਨੰਦਪੁਰ ਸਾਹਿਬ ਬਣਿਆ ਹੋਇਆ, ਇੱਥੇ ਗੁਰੂ ਤੇਗ ਬਹਾਦਰ ਨੇ ਆਪਣੀ ਬਾਣੀ ਆਪ ਪੰਜਵੇਂ ਪਾਤਸ਼ਾਹ ਵਾਲੀ ਬੀੜ ਦੇ ਵਿੱਚ ਚਾੜਤੀ ਸੀ। ਇਹ ਭਾਈ ਬਾਬਾ ਦੀਪ ਸਿੰਘ ਨੇ ਕਿਤੇ ਨਹੀਂ ਚਾੜੀ ਹੈ। ਤੋ ਇਹ ਕਹਾਣੀਆਂ ਇਹਨਾਂ ਨੇ ਝੂਠ ਤੇ ਆਧਾਰਿਤ ਸਾਰੀਆਂ ਘੜੀਆਂ ਹੋਈਆਂ ਨੇ। ਸਾਰੀ ਇਹਨਾਂ ਦੀ ਕਿਤਾਬ ਮੈਂ ਲੈ ਕੇ ਗੁਰਬਾਣੀ ਪਾਠ ਦਰਸ਼ਨ, ਆਪਣੀ ਕਿਤਾਬ ਸਾਡਾ ਬੇੜਾ ਇਉਂ ਗਰਕਿਆ, ਉਹਦੇ ਵਿੱਚ ਸਾਰੇ ਪੰਨਾ ਬਾਈ ਹਵਾਲੇ ਦਿੱਤੇ ਹੋਏ ਨੇ ਕਿ ਜਵਾਬ ਦਿਓ ਤੁਸੀਂ ਟਕਸਾਲ ਵਾਲਿਓ। ਇੰਨਾ ਕੁਛ ਕੂੜ ਕਬਾੜ ਗੁਰਬਚਨ ਸਿੰਘ ਨੇ ਲਿਖਿਆ ਹੋਇਆ, ਜਿਹੜਾ ਬੋਲਣ ਲੱਗੇ ਤੇ ਪੜ੍ਹਨ ਲੱਗੇ ਵੀ ਸ਼ਰਮ ਆਉਂਦੀ ਹੈ, ਡੁੱਬ ਮਰਨ ਨੂੰ ਜੀ ਕਰਦਾ। ਇਹਨਾਂ ਪੰਥ ਨੂੰ ਕੋਈ ਯੋਧਿਆਂ ਦੀ ਖਾਣ ਦੇਣ ਦੀ ਥਾਂ ਤੇ ਇਹਨਾਂ ਨੇ ਤਾਂ ਪੰਥ ਨੂੰ ਤਬਾਹ ਕੀਤਾ, ਇਹਨਾਂ ਨੇ ਤਾਂ ਬ੍ਰਾਹਮਣਵਾਦ ਸਾਡੇ ਅੰਦਰ ਵਾੜਿਆ, ਸਾਨੂੰ ਪਖੰਡ 'ਚ ਪਾਇਆ, ਕੁਰਾਹੇ ਪਾਇਆ। ਅੱਜ ਤੱਕ ਤਾਂ ਇਹ ਹਵਨ ਕਰਦੇ ਫਿਰਦੇ ਨੇ, ਸਾਨੂੰ ਇਹ ਵੱਖਰੀ ਕੌਮ ਕਿਵੇਂ ਬਣਾ ਦੇਣਗੇ? ਇਹ ਸਾਰੇ ਵਹਿਮ ਭਰਮ ਪਖੰਡ ਕਰ ਰਹੇ ਨੇ। ਇਹ ਵੱਖਰੀ ਬੁਖਰੀ ਕੌਮ ਇਹ ਨਹੀਂ ਮੰਨਦੇ, ਇਹ ਤਾਂ ਸਾਰਾ ਦਸਮ ਗ੍ਰੰਥ ਨੂੰ ਇਹ ਮੰਨਦੇ ਨੇ ਤੇ ਗੁਰਬਿਲਾਸ ਪਾਤਸ਼ਾਹੀ ਛੇਵੀਂ ਨੂੰ ਇਹ ਮੰਨਦੇ ਨੇ। ਇਸੇ ਤਰ੍ਹਾਂ ਹੋਰ ਕਿੰਨਾ ਕੂੜ ਕੁਫਰ ਹੈ ਜਿਹੜਾ ਕਿਤਾਬਾਂ 'ਚ, ਉਹਨੂੰ ਸਾਰੀ ਨੂੰ ਮੰਨਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬਚਿੱਤਰ ਨਾਟਕ ਦਾ ਪ੍ਰਕਾਸ਼ ਕਰਦੇ ਨੇ। ਇਹ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਣ ਨੂੰ ਤਿਆਰ ਨਹੀਂ ਹਨ, ਤੇ ਇਹ ਵੱਖਰੀ ਕੌਮ ਕਿਵੇਂ ਹੋਣਗੇ ਤੇ ਪੰਥ ਦੀ ਸੇਵਾ ਕਿਵੇਂ ਕਰਨਗੇ? ਇਹ ਜਿਹੜਾ ਇਜ਼ਹਾਰ ਆਲਮ ਖਾਨ ਅਤੇ ਆ ਭਾਜਪਾ ਵਾਲਾ ਮਸਲਾ, ਇਦੋਂ ਪਹਿਲਾਂ ਬਾਦਲ ਦੀ ਹਮਾਇਤ ਕਰਨੀ, ਇਹ ਸਾਰਾ ਕੁਝ ਹੁਣ ਸੋਸ਼ਲ ਮੀਡੀਆ ਦੇ ਕਾਰਨ ਨੰਗਾ ਚਿੱਟਾ ਹੋ ਕੇ ਸਾਡੇ ਸਾਹਮਣੇ ਆ ਚੁੱਕਿਆ ਹੋਇਆ।
ਜੀ ਬਿਲਕੁਲ ਬਾਪੂ ਜੀ, ਤੁਸੀਂ ਬਹੁਤ ਸਹੀ ਦਰੁਸਤ ਫਰਮਾਇਆ। ਤੁਸੀਂ ਜਿਹੜੀ ਇਹ ਅੱਜ ਕੱਲ੍ਹ ਡੀਂਗਾਂ ਮਾਰਦੇ ਆ, ਪੰਥ ਦੀਆਂ ਡੀਂਗਾਂ ਇਹ ਮਾਰਨ ਮਾਰਨ ਲੱਗੇ ਹੋਏ ਆ, ਤੇ ਜੇ ਇਹਨਾਂ ਨੂੰ ਸਵਾਲ ਕੀਤੇ ਜਾਣ ਤਾਂ ਉੱਥੇ ਕਹਿ ਦਿੰਦੇ ਨਹੀਂ ਜੀ ਅਸੀਂ ਸੋਧਾ ਲਾ ਦਿਆਂਗੇ। ਕਹਿਣ ਦਾ ਮਤਲਬ ਇਹਨਾਂ ਕੋਲੇ ਗੱਲ ਦਾ ਜਦੋਂ ਜਵਾਬ ਨਾ ਹੋਵੇ ਤਾਂ ਉਦੋਂ ਇਹਨਾਂ ਕੋਲੇ ਸਿਰਫ ਹਥਿਆਰ ਹੀ ਬਚਦਾ ਵੀ ਅਸੀਂ ਮਾਰਨਾ ਹੀ ਆ, ਅਸੀਂ ਬੰਦਾ ਹੀ ਛੱਡਣਾ ਨਹੀਂ। ਆਹੀ ਕੰਮ ਇਹਨਾਂ ਨੂੰ ਕੁੱਟਣਾ ਜਾਣਦੇ ਆ, ਮਾਰਨਾ ਜਾਣਦੇ ਆ। ਕਹਿਣ ਦਾ ਮਤਲਬ ਵੀ ਜਿਹੜੀ ਜਰਾਇਮ ਪੇਸ਼ਾ ਉਹ ਜਿਹੜੇ ਟਾਈਮ ਦੀ ਗੱਲ ਕਰਦੇ, ਜਰਾਇਮ ਪੇਸ਼ਾ ਇਹ ਖੁਦ ਲੋਕ ਨੇ, ਕੋਈ ਹੋਰ ਨਹੀਂ ਆ, ਇਹ ਖੁਦ ਜਰਾਇਮ ਪੇਸ਼ਾ ਨੇ। ਤੇ ਦੂਜਿਆਂ ਨੂੰ ਜਿਹੜੇ ਕਤਲ ਕਰਨ ਦੇ ਵਿੱਚ ਇਹ ਮਾਣ ਮਹਿਸੂਸ ਕਰਦੇ ਆ, ਖੁਸ਼ੀ ਮਹਿਸੂਸ ਕਰਦੇ ਆ। ਤੇ ਜਾਂਦੇ ਜਾਂਦੇ ਬਾਪੂ ਜੀ ਤੁਸੀਂ ਇਸ ਟਕਸਾਲ ਦੇ ਬਾਰੇ ਕੋਈ ਹੋਰ ਜੇ ਕੋਈ ਚਾਨਣਾ ਪਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਸਾਡੇ ਸਰੋਤਿਆਂ ਦੇ ਨਾਲ ਸਾਂਝਾ ਕਰਿਓ ਜੀ।
ਗੁਰੂ ਸਾਹਿਬ ਨੇ ਤਾਂ ਜਾਤਾਂ ਪਾਤਾਂ ਤੋੜ ਕੇ, ਊਚ ਨੀਚ ਤੋੜ ਕੇ, ਧਰਮ ਦੀਆਂ ਵੰਡੀਆਂ ਤੋੜ ਕੇ, ਵਹਿਮ ਭਰਮ ਪਖੰਡ ਤੋੜ ਕੇ ਸਾਨੂੰ ਸਿਆਣੇ, ਸਮਝਦਾਰ, ਚੰਗੇ ਇਨਸਾਨ ਭੈਣ ਭਰਾ ਬਣਾਇਆ ਸੀ। ਉਹਨਾਂ ਨੇ ਡੇਰੇ, ਟਕਸਾਲਾਂ ਜਾਂ ਸਾਧ ਸੰਤ ਨਹੀਂ ਪੈਦਾ ਕੀਤੇ। ਇਹਨਾਂ ਨੂੰ ਸਿੱਖ ਅਖਵਾਉਣ ਤੋਂ ਜਾਂ ਭਾਈ ਅਖਵਾਉਣ ਤੋਂ ਸ਼ਰਮ ਕਿਉਂ ਆਉਂਦੀ ਹੈ? ਗੁਰੂ ਸਾਹਿਬ ਨੇ ਤਾਂ ਸਾਰਿਆਂ ਨੂੰ ਭਾਈ ਬਣਾਇਆ ਸੀ ਤੇ ਆਪ ਇਹ ਆਪਣੇ ਆਪ ਨੂੰ ਸੰਤ, ਬ੍ਰਹਮ ਗਿਆਨੀ, ਇੱਕ ਸੌ ਅੱਠ, ਇੱਕ ਹਜ਼ਾਰ ਅੱਠ, ਵਿੱਦਿਆ ਮਾਰਤੰਡ, ਇਹ ਗਪੌੜੇ ਆਪਣੇ ਨਾਮ ਦੇ ਨਾਲ ਜਿਹੜੇ ਜੋੜਦੇ ਨੇ, ਇਹ ਗੁਰੂ ਸਾਹਿਬ ਨੇ ਕਦੋਂ ਸਰਟੀਫਿਕੇਟ ਦਿੱਤਾ ਇਹਨਾਂ ਨੂੰ? ਇਹਦਾ ਜਵਾਬ ਦੇਣ ਕਦੀ।
ਜੀ ਬਿਲਕੁਲ ਬਾਪੂ ਜੀ। ਤੇ ਨਾਲ ਸਾਡੇ ਸਰੋਤਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਜਿਹੜਾ ਅਸੀਂ ਇੱਕ ਆਮ ਹੀ ਗੱਲ ਕਰਦੇ ਹਾਂ, ਮੈਂ ਪਿਛਲੇ ਦਿਨ ਜਿਹੜਾ ਇਹ ਚੱਲ ਰਿਹਾ ਸੀ, ਜਦੋਂ ਇਹ ਸਾਰੇ ਦਿਨ ਦਿਨਾਂ ਵਿੱਚ ਚੱਲ ਰਹੀ ਸੀ, ਜਦੋਂ ਨਿਊਜ਼ ਚੱਲ ਰਹੀ ਸੀ, ਤੇ ਮੈਂ ਲਿਖਿਆ ਸੀ ਮਹਾ ਵੀ Damdami Taksal is equal to Dhumma is equal to R S S, B J P is equal to B J P R S S. ਇਹ ਸਾਰੇ ਇੱਕ ਦੂਜੇ ਦੇ ਨਾਲ ਮਿਲੇ ਹੋਏ ਆ, ਕੋਈ ਸ਼ੱਕ ਨਹੀਂ ਆ। ਇਹ ਸਿੱਖੀ ਨੂੰ ਢਾਹ ਲਾਉਣ ਦੇ ਲਈ ਹੀ ਉਹ ਕਰਨ ਲੱਗੇ ਹੋਏ ਆ। ਤੇ ਆਸ ਕਰਦੇ ਆ ਕਿ ਤੁਸੀਂ ਸਾਡੀ ਇਹ ਵੀਡੀਓ ਨੂੰ ਉਹਨਾਂ ਬੰਦਿਆਂ ਤੱਕ ਜ਼ਰੂਰ ਪਹੁੰਚਾਓਗੇ, ਉਹਨਾਂ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚਾਓਗੇ ਜਿਹੜੇ ਜਿਹੜੇ ਇਹ ਸਿੱਖੀ ਨੂੰ ਢਾਹ ਲਾਉਣ ਦੀ, ਸਿੱਖ ਫਲਸਫੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਖੁਦ ਵੈਦਕੀ ਰੰਗਤ ਦੇ ਬੰਦੇ ਤੇ ਸਿੱਖੀ ਨੂੰ ਇਹ ਕਿਸੇ ਹੋਰ ਤਰੀਕੇ ਦੇ ਨਾਲ ਡਿਫਾਈਨ ਕਰਦੇ ਆ। ਬਹੁਤ ਧੰਨਵਾਦ ਬਾਪੂ ਜੀ, ਆਸ ਕਰਦੇ ਆ ਜੀ ਸਾਡੇ ਸਰੋਤਿਆਂ ਤੋਂ।
ਹਾਂ, ਇੱਕ ਗੱਲ ਇੱਕ ਗੱਲ ਹੋਰ ਇੱਕ ਗੱਲ ਹੋਰ ਯਾਦ ਆ ਗਈ ਨਿੱਕੀ ਜੀ, ਉਹ ਹੈ ਇੱਕੀ ਸਾਲ ਭਾਈ ਜਰਨੈਲ ਸਿੰਘ ਜਿਉਂਦਾ ਦਾ ਕੁਫਰ ਤੋਲਦੇ ਰਹੇ ਨੇ, ਜਥੇਦਾਰਾਂ ਦੀ ਜ਼ਬਾਨ ਠਾਕੀ ਗਈ ਤੇ ਉਹਨਾਂ ਨੇ ਇਹਨਾਂ ਦੇ ਝੂਠਾਂ ਦੇ ਵਿਰੁੱਧ ਹੁਕਮਨਾਮਾ ਜਾਰੀ ਨਹੀਂ ਕੀਤਾ।
ਹਾਂਜੀ ਹਾਂਜੀ
ਇਹਨਾਂ ਨੂੰ ਰਾਈ ਮਾਤਰ ਸ਼ਰਮ ਨਹੀਂ ਆਈ ਇੱਕੀ ਸਾਲ ਝੂਠ ਬੋਲਦਿਆਂ ਨੂੰ ਕਿ ਜਰਨੈਲ ਸਿੰਘ ਜਿਉਂਦਾ, ਉਹ ਆਊਗਾ, ਖਾਲਿਸਤਾਨ ਬਣਾ ਕੇ ਦੇਊਗਾ। ਤੇ ਉਹ ਵੀ ਇਹਨਾਂ ਨੂੰ ਇਸ ਗੱਲ ਦੀ ਕਰੜੀ ਤੋਂ ਕਰੜੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਇਹ ਝੂਠੇ, ਇਹ ਮਕਾਰ ਏਡੀਆਂ ਜਥੇਬੰਦੀਆਂ ਦੇ ਮੁਖੀ ਕਿਵੇਂ ਬਣ ਜਾਂਦੇ ਨੇ।
ਜੀ ਬਿਲਕੁਲ। ਤੇ ਇਹਨਾਂ ਦੀ ਟਕਸਾਲ ਦਾ ਜਿਹੜਾ ਇੱਕ ਯੋਧਾ ਜਿਹੜਾ ਜਿਹੜਾ ਇਹ ਕਹਿੰਦਾ ਰਿਹਾ ਕਿ ਭਾਈ ਜਰਨੈਲ ਸਿੰਘ ਹੋਰੀ ਉਹ ਜਿਉਂਦੇ ਨੇ, ਉਹ ਚੱਲ ਗਏ ਸੀ ਉੱਥੋਂ, ਤੇ ਉਹੀ ਯੋਧਾ ਇਹਨਾਂ ਦੇ ਉੱਤੇ ਇਲਜ਼ਾਮ ਵੀ ਲਗਾ ਰਿਹਾ ਹੈ ਕਿ ਬਾਬਾ ਧੁੰਮਾ ਸਮਲਿੰਗੀ ਆ। ਤੇ ਮੈਂ ਇਹ ਗੱਲ ਕਹਿਣ ਤੋਂ ਮੈਂ ਮੈਂ ਗੁਰੇਜ਼ ਨਹੀਂ ਮਹਿਸੂਸ ਕਰਾਂਗਾ, ਕਿਉਂਕਿ ਉਹਨੇ ਉਹਨੇ ਇਹਨਾਂ ਦੀ ਟਕਸਾਲ ਦੇ ਬੰਦੇ ਨੇ, ਜਿਹੜਾ ਬੰਦਾ ਇਹ ਆਹ ਗੱਲ ਕਹਿੰਦਾ ਰਿਹਾ ਆ ਤੇ ਉਹ ਬਾਬੇ ਧੁੰਮੇ ਦੇ ਉੱਤੇ ਆਹ ਅਸ਼ਲੀਲ ਜਿਹੜਾ ਦੋਸ਼ ਉਹ ਲਾ ਰਿਹਾ ਆ, ਤੇ ਉਹਦਾ ਜਵਾਬ ਇਹ ਪਤਾ ਨਹੀਂ ਕਿੱਦਾਂ ਉਹ ਕਿਵੇਂ ਦੇਵੇਗਾ, ਕੀ ਉਹ ਕਰੇਗਾ। ਉਹ ਕਹਿੰਦਾ ਮੈਂ ਇਹ ਤੇ ਬਕਾਇਦਾ ਉਹ ਸਾਰਾ ਕੀਤਾ ਹੋਇਆ ਆ, ਉਹ ਸਾਰੇ ਮੇਰੇ ਕੋਲ ਐਫੀਡੈਵਿਟ ਵੀ ਹੈਗੇ ਆ।
ਇਹ ਤਾਂ ਹੁਣ ਇਹ ਤਾਂ ਇਹ ਤਾਂ ਹੁਣ ਬੋਲੇ ਨੇ ਅਤਿੰਦਰਪਾਲ ਸਿੰਘ ਸਾਬਕਾ ਐਮਪੀ ਨੇ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਧੁੰਮੇ ਨੇ ਹਵਨ ਕੀਤਾ, ਉਦੋਂ ਉਹਦਾ ਬਿਆਨ ਅਖਬਾਰਾਂ 'ਚ ਛਪਿਆ ਹੋਇਆ, ਮੇਰੇ ਕੋਲੇ ਨੋਟ ਕੀਤਾ ਹੋਇਆ। ਅਤਿੰਦਰਪਾਲ ਸਿੰਘ ਤੇ ਹੋਰ ਇਹਦੇ ਧੁੰਮੇ ਦੇ ਹਮਾਇਤੀ ਸਾਥੀਆਂ ਵਗੈਰਾ ਨੇ ਕਿੰਨਿਆਂ ਨੇ ਬਿਆਨ ਦਿੱਤਾ, ਇਹ ਗੇ ਹੈ, ਇਹ ਸਮਲਿੰਗੀ ਹੈ। ਉਦੋਂ ਪੰਜ ਦੇ ਵਿੱਚ ਹੀ ਉਹਨਾਂ ਨੂੰ ਕਹਿਤਾ ਸੀ ਸਾਰਾ ਕੁਝ।
ਹੂੰ ਹੂੰ ਜੀ ਜੀ, ਤੇ ਸੋਚਣ ਦੀ ਲੋੜ ਆ ਜੀ, ਜਿਹੜੇ ਜਿਹੜੇ ਪੰਥ ਦਾ ਠੇਕਾ ਆਪਦੇ ਸਿਰ ਤੇ ਚੁੱਕੀ ਬੈਠੇ ਆ ਤੇ ਉਹ ਇਦਾਂ ਦੀਆਂ ਕਰਤੂਤਾਂ ਕਰਦੇ ਆ, ਤੇ ਅੰਦਰੋਂ ਇਹ ਕਿੱਦਾਂ ਦੇ ਮਾਲਕ ਹੈਗੇ ਆ ਤੁਹਾਡੇ ਸਾਹਮਣੇ ਆ। ਤੇ ਸਾਡੀ ਆ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਅੱਗੇ, ਜਿਹੜਾ ਇਹਦੇ ਤੇ ਕੋਈ ਵੀ ਉਹ ਹੋਏਗਾ, ਠੀਕ ਆ, ਕਮੈਂਟ ਮੈਂ ਇਹਦਾ ਬੰਦ ਕਰ ਦੇਣੇ ਆ ਇਸ ਉਸਦੇ ਜੇ ਇਸ ਤਰੀਕੇ ਦੇ ਨਾਲ ਚੱਲੇ, ਕਿਉਂਕਿ ਇਹ ਸਾਨੂੰ ਪਤਾ ਹੈ ਕਿ ਤੁਸੀਂ ਤੁਹਾਡਾ ਜਿਹੜਾ ਗਰੁੱਪ ਆ ਦਮਦਮੀ ਟਕਸਾਲ ਦਾ, ਉਹ ਕਿਸ ਤਰੀਕੇ ਦੇ ਨਾਲ ਵਰਕ ਕਰਦਾ ਆ, ਉਹ ਸਾਨੂੰ ਪਤਾ ਆ। ਸੋ ਜਵਾਬ ਦੇਣ ਦੇ ਵੱਲ ਆਇਓ, ਦਲੀਲ ਦਾ ਜਵਾਬ ਦਲੀਲ ਨਾਲ ਦਿਓ, ਐਵੇਂ ਬਕਵਾਸ ਮਾਰਨ ਦੀ ਕੋਈ ਲੋੜ ਨਹੀਂ ਆ। ਸੋ ਬਹੁਤ ਧੰਨਵਾਦ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।